ਨਹੀਂ, ਮਜ਼ਬੂਤੀ ਵੀਰੇ ਇੱਕ ਸਲੈਬ ਤੇ ਆਪਾਂ ਤਿੰਨ ਕੁਆਂਟਲ ਵਜਨ ਦੀ ਤਾਂ ਗਾਰੰਟੀ ਦਿੰਨੇ ਆ। ਇਹਦੇ ਵਿੱਚ ਵੀਰੇ ਇੱਕ ਤਾਂ ਝਿਰੀ ਹੈਗੀ ਲੰਬੇ ਲੋਟ, ਇਹ ਝਿਰੀ ਇਹਦੇ ਵਿੱਚ ਲੌਕ ਹੋ ਜਾਂਦੀ ਹੈ ਜੀ।
ਜੀ ਆ।
ਕੱਲ੍ਹ ਨੂੰ ਜਿਵੇਂ ਆਪਾਂ ਮੀਂਹ ਬਾਰਸ ਕੋਈ ਪੈਂਦਾ ਜੀ, ਉਹਦੇ ਨਾਲ ਇਹ ਤਿਬਕਦਾ ਨਹੀਂਗਾ, ਪਾਣੀ ਨਹੀਂ ਥੱਲੇ ਆਉਂਦਾ।
ਅੱਛਾ, ਇਹ ਲੌਕ
ਪੂਰੀ ਦੋ ਇੰਚ ਹੈ ਜੀ, ਇੱਕ ਸੂਤ ਵੀ ਨਹੀਂ ਘੱਟ ਇਹਦੀ ਮੋਟਾਈ ਹੈ ਜਿਹੜੀ। ਵਧੀਆ ਟੌਪ ਦਾ ਸੀਮੈਂਟ ਪਾਉਣੇ ਜੀ ਆਪਾਂ, ਜਿਵੇਂ ਅਲਟਰਾਟੈਕ ਹੋ ਗਿਆ ਜੀ।
ਜੀ।
ਇਹਨਾਂ ਦੇ ਸਾਰੇ ਮਕਾਨ ਦੇ ਵਿੱਚ ਇਹ ਪੰਦਰਾਂ ਸੌ ਅਠਾਰਾਂ ਸੌ ਸਕੁਅਰ ਫੁੱਟ ਹੋਊਗਾ ਜੀ।
ਠੀਕ ਹੈ ਜੀ,
ਇਹ ਸਲੈਬ ਪਈ ਹੋਈ ਹੈ ਆਪਣੀ ਸਾਰੀ ਆਹ ਕਮਰਿਆਂ 'ਚ ਵੀ ਜੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਕਮਾਲ ਦਾ ਪ੍ਰੋਡਕਟ ਲੈ ਕੇ ਆਏ ਤੁਹਾਡੇ ਲਈ। ਜਿਵੇਂ ਘਰ ਦੀ ਛੱਤ ਪਾਉਣ ਵਾਸਤੇ ਆਪਾਂ ਵੱਖੋ ਵੱਖਰੇ ਤਰੀਕੇ ਨੇ, ਪਰ ਇੱਕ ਇਹ ਤਰੀਕਾ ਜਿਹੜਾ ਕਿ ਬਹੁਤ ਘੱਟ ਖਰਚ ਦੇ ਵਿੱਚ ਪੈਂਦਾ ਤੇ ਘੱਟ ਸਮੇਂ ਦੇ ਵਿੱਚ ਆਪਾਂ ਕੋਈ ਵੀ ਘਰ ਬਣਾਉਣਾ, ਚਾਹੇ ਪਸ਼ੂਆਂ ਲਈ ਬਰਾਂਡਾ ਬਣਾਉਣਾ ਹੈ ਜਾਂ ਆਪਾਂ ਕੋਈ ਰਸੋਈ ਤੇ ਪਾਉਣੇ, ਕਿਤੇ ਵੀ ਆਪਾਂ ਪਾਉਣਾ ਚਾਹੁੰਦੇ ਆ, ਘੱਟ ਖਰਚਾ ਤੇ ਘੱਟ ਸਮਾਂ ਲੱਗਦਾ ਹੈਗਾ। ਤੇ ਬਾਈ ਹੋਰਾਂ ਦਾ ਪ੍ਰੋਡਕਟ ਵੀ ਬਹੁਤ ਸਫਾਈ ਨਾਲ ਬਣਿਆ ਹੋਇਆ ਤੇ ਗੱਲਬਾਤ ਕਰਾਂਗੇ ਵੀਰ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਫੈਕਟਰੀ ਦੀ ਲੋਕੇਸ਼ਨ ਤੇ ਨਾਮ ਦੱਸ ਦਈਏ ਜੀ।
ਆਪਾਂ ਵੀਰੇ ਸੰਗਰੂਰ ਜ਼ਿਲ੍ਹਾ, ਪਿੰਡ ਸਤੌਜ, ਸਤੌਜ ਤੋਂ ਤੋਲਾਵਾਲ ਰੋਡ ਦੇ ਉੱਤੇ ਆਪਣੀ ਫੈਕਟਰੀ ਆ ਵੀਰੇ, ਚਹਿਲ ਸਲੈਬ ਫੈਕਟਰੀ ਵੀਰੇ।
ਜੀ ਜੀ ਕੀ ਨਾਂ ਤੇ ਬਾਈ ਜੀ? ਜੀ ਬਾਈ ਜੀ, ਜੇ ਗੱਲ ਕਰੀਏ ਕਿਹੜੇ ਕਿਹੜੇ ਆਪਣੇ ਕੋਲ ਇਹ ਜਿਹੜੀਆਂ ਸਲੈਬਾਂ ਮਿਲਦੀਆਂ ਨੇ?
ਹਾਂਜੀ, ਇਹ ਵੀਰੇ ਲੰਬਾਈ ਤਾਂ ਇਹਦੀ ਤਿੰਨ ਫੁੱਟ ਤੋਂ ਲੈ ਕੇ ਪੰਜ ਫੁੱਟ ਤੱਕ ਆ।
ਠੀਕ ਹੈ ਜੀ,
ਤਿੰਨ ਫੁੱਟ ਜੀ, ਸਾਢੇ ਤਿੰਨ, ਚਾਰ, ਸਾਢੇ ਚਾਰ ਤੇ ਪੰਜ।
ਠੀਕ ਹੈ ਜੀ,
ਚੌੜਾਈ ਇਹਦੀ ਡੇਢ ਫੁੱਟ ਹੀ ਆ ਜੀ,
ਠੀਕ ਹੈ ਜੀ। ਚੜਾਈ ਆਪਾਂ ਨੂੰ ਡੇਢ ਫੁੱਟ ਮਿਲੂਗੀ।
ਡੇਢ ਫੁੱਟ ਮਿਲੂਗੀ ਜੀ।
ਠੀਕ ਹੈ ਬਾਈ ਜੀ।
ਲੰਬਾਈ ਤਿੰਨ ਤੋਂ ਲੈ ਕੇ ਪੰਜ ਫੁੱਟ ਤੱਕ ਮਿਲੂਗੀ।
ਜੀ ਬਾਈ, ਇਹ ਨਾ ਫੈਕਟਰੀਆਂ ਕਾਫੀ ਅੱਜ ਕੱਲ੍ਹ ਖੁੱਲੀਆਂ ਹੋਈਆਂ ਨੇ, ਲੋਕ ਇਹ ਲੈ ਵੀ ਰਹੇ ਨੇ, ਪਰ ਆਪਣੀ ਜਿਹੜੀ ਸਲੈਬ ਇਹਦੇ ਵਿੱਚ ਕੀ ਖਾਸੀਅਤ ਦੂਜੇ ਨਾਲੋਂ?
ਇਹਦੇ ਵਿੱਚ ਵੀਰੇ ਇੱਕ ਤਾਂ ਝਿਰੀ ਹੈਗੀ ਲੰਬੇ ਲੋਟ, ਇਹ ਝਿਰੀ ਇਹਦੇ ਵਿੱਚ ਲੌਕ ਹੋ ਜਾਂਦੀ ਹੈ ਜੀ।
ਜੀ ਆ ਆਹ ਦੇਖੋ ਦੋਸਤੋ, ਆਹ ਝਿਰੀ ਆ ਬਾਈ।
ਹਾਂ, ਇਹ ਕੱਲ੍ਹ ਨੂੰ ਜਿਵੇਂ ਆਪਾਂ ਮੀਂਹ ਬਾਰਸ ਕੋਈ ਪੈਂਦਾ ਜੀ, ਉਹਦੇ ਨਾਲ ਇਹ ਤਿਬਕਦਾ ਨਹੀਂਗਾ, ਪਾਣੀ ਨਹੀਂ ਥੱਲੇ ਆਉਂਦਾ ਜੀ।
ਠੀਕ ਹੈ ਜੀ। ਅੱਛਾ, ਇਹ ਲੌਕ ਸਿੱਧਾ ਜਦੋਂ ਐਂਟਰ ਹੋ ਗਿਆ, ਇਹ ਇੱਕ ਤਰ੍ਹਾਂ ਦਾ ਪਰਮਾਨੈਂਟ ਬਲੌਕ ਹੋ ਗਿਆ।
ਹਾਂ, ਬਲੌਕ ਹੋ ਜੂਗਾ ਜੀ। ਨੰਬਰ ਦੋ ਤੇ ਜੀ ਹੋਰ ਕੋਈ ਘੱਟ ਹੁੰਦੀ ਹੈ, ਜਿਵੇਂ ਇਹ ਪੂਰੀ ਦੋ ਇੰਚ ਹੈ ਜੀ, ਇੱਕ ਸੂਤ ਵੀ ਨਹੀਂ ਘੱਟ ਇਹਦੀ ਮੋਟਾਈ ਹੈ ਜਿਹੜੀ।
ਠੀਕ ਹੈ ਜੀ, ਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਾਈ ਜੀ।
ਹਾਂਜੀ, ਮੋਟਾਈ ਇਹਦੀ ਦੋ ਇੰਚ ਹੈ ਜੀ।
ਜੀ ਬਾਈ, ਤੇ ਤੀਜੀ ਸਫਾਈ ਮੈਂ ਆਪ ਦੇਖ ਰਿਹਾ।
ਸਫਾਈ ਤੁਹਾਨੂੰ ਪਤਾ ਹੀ ਤਾਂ ਲੈਂਟਰ ਨੂੰ ਵੀ ਜਦ ਸਫਾਈ ਹੈ ਜੀ, ਆਪਣੇ ਦਫ਼ਤਰ 'ਚ ਵੀ ਅੰਦਰ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਬਾਈ ਜੀ।
ਹਾਂਜੀ
ਜੀ ਤੇ ਬਾਈ ਜੀ, ਇੱਕ ਹੁਣ ਨਾ ਗੱਲ ਆ ਜਾਂਦੀ ਹੈ ਦਿਮਾਗ 'ਚ, ਚਲੋ ਟਾਈਮ ਘੱਟ ਲੱਗਦਾ ਕਿਉਂਕਿ ਬਈ ਇੱਥੋਂ ਲੈ ਗਿਆ ਬੰਦੇ ਨੇ ਜਾ ਕੇ ਗਾਡਰ ਚੜਾ ਕੇ ਤੇ ਲਾ ਦੇਣੀਆਂ ਨੇ, ਪਰ ਇੱਕ ਦਿਮਾਗ 'ਚ ਫਿਰ ਵੀ ਕਿਤੇ ਨਾ ਕਿਤੇ ਰਹਿੰਦਾ ਵੀ ਯਾਰ ਕਿਤੇ ਬਾਈ ਕੱਲ ਨੂੰ ਇਹ ਟੁੱਟਦੀਆਂ ਤਾਂ ਨਹੀਂ, ਮਜ਼ਬੂਤੀ ਕਿੰਨੀ ਕੁ ਇਹਦੀ?
ਹਾਂਜੀ। ਨਹੀਂ, ਮਜ਼ਬੂਤੀ ਵੀਰੇ ਇੱਕ ਸਲੈਬ ਤੇ ਆਪਾਂ ਤਿੰਨ ਕੁਆਂਟਲ ਵਜਨ ਦੀ ਤਾਂ ਗਾਰੰਟੀ ਦਿੰਨੇ ਆ।
ਤਿੰਨ ਕੁਆਂਟਲ ਦੀ।
ਤਿੰਨ ਕੁਆਂਟਲ ਵਜਨ ਨੂੰ ਰੱਖ ਸਕਦੇ ਹੋ ਸਾਈਡਾਂ ਤੇ, ਕੋਈ ਵੀ ਇੱਟਾਂ ਲਾ ਕੇ ਜਾਂ ਗਾਡਰ ਲਾ ਕੇ ਵਿਚਾਲੇ ਤਿੰਨ ਕੁਆਂਟਲ ਵਜਨ ਰੱਖ ਦਿਓ, ਫੁੱਲ ਗਾਰੰਟੀ ਆ ਆਪਣੀ।
ਠੀਕ, ਫੁੱਲ ਗਾਰੰਟੀ ਹੈ ਬਾਈ।
ਹਾਂਜੀ, ਇਹਦੇ ਉੱਤੇ ਆਪਾਂ ਫਰਸ਼ ਵੀ ਲਾ ਸਕਦੇ ਹਾਂ, ਟਾਈਲਾਂ ਇੱਟਾਂ ਦਾ ਵੀ ਲਾ ਸਕਦੇ ਹਾਂ।
ਠੀਕ ਹੈ ਜੀ। ਜੀ
ਜਿਹੜੀ ਦੂਜੀ ਟਾਇਲ ਆਉਂਦੀ ਆ ਗਿਆਰਾਂ ਬਾਈ ਗਿਆਰਾਂ ਦੀ, ਉਹਦਾ ਵੀ ਲਾ ਸਕਦੇ ਹਾਂ ਜੀ।
ਠੀਕ ਹੈ ਜੀ।
ਕੱਲੀ ਮਿੱਟੀ ਪਾ ਕੇ ਵੀ ਰੱਖ ਸਕਦੇ ਆ ਜੀ। ਕਈ ਵਾਰ ਖੇਤ ਵਾਲੇ ਕੋਠੇ ਹੁੰਦੇ ਨੇ, ਆਪਾਂ ਕੱਲੀ ਮਿੱਟੀ ਪਾ ਕੇ ਛੱਡਣੀ ਆ, ਮਿੱਟੀ ਵੀ ਪਾ ਕੇ ਛੱਡ ਸਕਦੇ।
ਕੱਲੀ ਮਿੱਟੀ ਪਾ। ਠੀਕ ਹੈ ਜੀ। ਤੇ ਪਾਣੀ ਪੂਣੀ ਦਾ ਕੋਈ ਟੈਨਸ਼ਨ ਤਾਂ ਨਹੀਂ ਇਹਦੇ ਵਿੱਚ ਚੋਣ?
ਨਹੀਂ ਜੀ, ਪਾਣੀ ਨਹੀਂ ਜਾਂਦਾ ਜੀ ਇੱਕ ਪਰਸੈਂਟ ਵੀ।
ਠੀਕ ਹੈ ਜੀ।
ਆਪਣੇ ਦਫ਼ਤਰ 'ਚ ਪਾਈਆਂ ਨੂੰ ਸੱਤ ਅੱਠ ਸਾਲ ਹੋ ਗਏ, ਘਰੇ ਆਪਣੇ ਪਾਈਆਂ ਨੂੰ ਹੋ ਗਏ ਘੱਟੋ ਘੱਟ ਜੀ ਪੰਦਰਾਂ ਸੋਲਾਂ ਸਾਲ।
ਠੀਕ ਹੈ ਬਾਈ ਜੀ। ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ ਬਾਈ?
ਆਪਾਂ ਨੂੰ ਕਰਦੇ ਨੂੰ ਹੋ ਗਏ ਛੇ ਸਾਲ ਹੋ ਗਏ, ਸੱਤ ਸਾਲ।
ਛੇ ਸਾਲ।
ਹਾਂਜੀ, ਕੋਈ ਕੰਪਲੀਟ, ਇੱਕ ਵੀ ਕੰਪਲੀਟ ਨਹੀਂ ਆਈ ਜੀ ਆਪਾਂ ਨੂੰ, ਇੱਕ ਸਲੈਬ ਦੀ ਵੀ।
ਤੇ ਕੋਈ ਕੰਪਲੇਂਟ ਨਹੀਂ ਆਈ ਅੱਜ ਤੱਕ? ਕਿਆ ਬਾਤ ਹੈ। ਠੀਕ ਹੈ ਬਾਈ ਜੀ।
ਕੈਮੀਕਲ ਵੀ ਪਾਉਣੇ ਜੀ ਇਹਦੇ ਵਿੱਚ ਆਪਾਂ।
ਜੀ ਉਹ ਬਾਈ ਆਪਾਂ ਬਣਦਾ ਦਿਖਾ ਦਿੰਦੇ ਹਾਂ ਨਾਲ ਨਾਲ।
ਹਾਂਜੀ, ਅੱਠ ਸਰੀਏ ਪਾਉਣੇ ਆ ਜੀ ਆਪਾਂ ਇੱਕ ਸਲੈਬ 'ਚ, ਜਿਹੜੀ ਚਾਰ ਫੁੱਟੀ ਆ ਉਹਦੇ ਵਿੱਚ ਅੱਠ ਪਾਉਣੇ ਆ ਜੀ। ਜਿਹੜੇ ਹਿਸਾਬ ਨਾਲ ਸਾਈਜ਼ ਵੱਧਦਾ ਉਸ ਹਿਸਾਬ ਨਾਲ ਸਰੀਆ ਵੀ ਵਧਾਉਣੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਦੇਖੋ ਦੋਸਤੋ, ਸਰੀਏ ਦਾ ਪੂਰਾ ਘੈਂਟ ਵੀ ਜਾਲ ਬਣ ਜਾਂਦਾ ਹੈਗਾ।
ਹਾਂਜੀ ਹਾਂਜੀ, ਚਾਰ ਲੰਬੇ ਜੀ, ਚਾਰ ਟੇਢੇ।
ਤੇ ਠੀਕ ਹੈ ਜੀ।
ਹਾਂਜੀ,
ਤੇ ਬਾਈ ਜਿਹੜਾ ਤੁਸੀਂ ਕਹਿਣਾ ਕੈਮੀਕਲ, ਉਹ ਕਿੱਥੇ ਪੈਂਦਾ ਫਿਰ?
ਉਹ ਕੈਮੀਕਲ ਜੀ ਜਦੋਂ ਮਸਾਲਾ ਆਪਾਂ ਘਾਣਾ ਬਣਾਉਣੇ ਆ ਮਿਕਸਚਰ ਦੇ ਵਿੱਚ, ਉਹਦੇ ਵਿੱਚ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਉਹ ਤੋਂ ਸਰੀਆ ਜਰ ਨਹੀਂ ਫੜਦਾ ਜੀ, ਸਖਤਾਈ ਵੱਧਦੀ ਹੈ ਲੰਬੇ ਟਾਈਮ।
ਉਹਦਾ ਮਤਲਬ ਇਹ ਜਰ ਤੋਂ ਫਿਰ? ਠੀਕ ਹੈ ਜੀ।
ਹਾਂ, ਜਿਵੇਂ ਆਪਾਂ ਨੂੰ ਵੀਹ ਸਾਲ ਪੱਚੀ ਸਾਲ ਵੀ ਲੰਘ ਕੇ ਇਹਨੂੰ ਜਰ ਨਾ ਫੜੇ ਸਰੀਆ, ਉਹਦੇ ਨਾਲ ਜਰ ਨਹੀਂ ਫੜਦਾ ਜੀ।
ਠੀਕ ਹੈ ਬਾਈ ਜੀ। ਜੀ ਤੇ ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆਪਾਂ ਇੱਕ ਬਾਈ ਹੋਰੀ ਜਿਵੇਂ ਬਣਾਉਂਦੇ ਆ, ਉਹ ਵੀ ਆਪਾਂ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਸਾਰਾ ਫਿਰ ਆਪਣਾ ਇਹ ਮਿਕਸਚਰ ਤਿਆਰ ਹੋ ਜਾਂਦਾ
ਐ ਮਿਕਸਚਰ ਤਿਆਰ ਹੋ ਜਾਂਦਾ। ਹਾਂ ਜੀ,
ਜੀ ਬਾਈ। ਤੇ ਬਾਈ ਸੀਮੈਂਟ ਵੀ ਫਿਰ ਇੱਕ ਤਰਤਾਲੀ ਗ੍ਰੇਡ ਵਰਤਦੇ ਹੋ?
ਹਾਂਜੀ, ਤਰਤਾਲੀ ਵਧੀਆ ਟੌਪ ਦਾ ਸੀਮੈਂਟ ਪਾਉਣੇ ਜੀ ਆਪਾਂ, ਜਿਵੇਂ ਅਲਟਰਾਟੈਕ ਹੋ ਗਿਆ ਜੀ, ਵਧੀਆ ਜੀ ਟੌਪ ਦੀ ਕੁਆਲਿਟੀ ਹੈ ਜੀ, ਉਹੀ ਪਾਉਣੇ ਆਪਾਂ, ਮਾੜਾ ਸੀਮੈਂਟ ਨਹੀਂ ਵਰਤਦੇ ਜੀ ਆਪਾਂ।
ਜੀ ਜੀ। ਠੀਕ ਆ ਬਾਈ ਜੀ। ਜੀ
ਇਹਦਾ ਮਾਲ ਪਾਉਣੇ ਜੀ ਇਹਦੇ ਵਿੱਚ ਜਿਹੜਾ ਲੈਂਟਰ ਦੇ ਵਿੱਚ ਪੈਂਦਾ ਜੀ।
ਠੀਕ ਹੈ ਜੀ। ਮਤਲਬ ਸੇਮ ਹੀ ਰਹਿੰਦਾ ਗਾ ਕੁਆਲਿਟੀ, ਲਾਈਟਰ ਵਾਲੀ ਕੁਆਲਿਟੀ ਰਹੂਗੀ, ਪਰ ਸਭ ਤੋਂ ਵਧੀਆ ਇਹ ਆ ਵੀ ਸੌਖਾ ਵੀ ਈਜ਼ੀਲੀ ਬਣ ਜਾਂਦਾ।
ਹਾਂਜੀ, ਸੇਮ ਜੀ ਕੋਈ।
ਤੇ ਜਿਹੜਾ ਲਾਈਟਰ ਕਹਿੰਦੇ ਆਪਾਂ ਦਸ ਦਿਨ ਪੰਦਰਾਂ ਦਿਨ ਢੂਲਾ ਬੰਨੀ ਰੱਖਦੇ, ਉਹ ਬੰਨਣ ਦੀ ਟੈਨਸ਼ਨ ਖਤਮ ਹੈ।
ਹਾਂ ਜੀ, ਹਾਂਜੀ, ਇਹ ਸਲੈਬ ਪੰਜਾਹ ਕੁ ਰੁਪਏ ਸਕੁਅਰ ਫੁੱਟ ਪੈਂਦੀ ਹੈ ਜੀ ਆਪਾਂ ਨੂੰ।
ਸਕੁਅਰ ਫੁੱਟ 'ਚ ਪੰਜਾਹ ਰੁਪਏ ਬਾਈ ਜੀ।
ਹਾਂ, ਪੰਜਾਹ ਰੁਪਏ ਸਕੁਅਰ ਫੁੱਟ ਪੈਂਦੀ ਹੈ।
ਠੀਕ ਆ ਬਾਈ ਜੀ। ਤੇ ਲਓ ਵੀ ਦੋਸਤੋ, ਇਸ ਤਰੀਕੇ ਨਾਲ ਜਿਹੜੀ ਇਹ ਸਲੈਬ ਬਣਦੀ ਹੈਗੀ। ਤੇ ਸਫਾਈ ਤੁਸੀਂ ਦੇਖ ਸਕਦੇ ਹੋ ਵੀ ਇੰਨੀ ਤਾਂ ਮਸ਼ੀਨ ਨਾਲ ਨਹੀਂ ਸਫਾਈ ਹੁੰਦੀ ਜਿੰਨੀ ਬਾਈ ਹੋਰਾਂ ਦੇ ਜਿਹੜੇ ਸਿਸਟਮ ਬਣਾਇਆ ਹੋਇਆ ਉਹਦੇ ਨਾਲ ਸਫਾਈ ਲਿਆਉਂਦੇ ਨੇਗੇ। ਤੇ ਇਹਦੇ ਬਾਈ ਜਿਹੜਾ ਸਾਰਾ ਮਟੀਰੀਅਲ ਹੈ ਇਹਦੇ ਵਿੱਚ ਉਹ ਡਾਕਟਰ ਫਿਕਸਡ ਦਾ ਉਹ ਪਾਇਆ ਹੋਇਆ ਹੈਗਾ।
ਹਾਂਜੀ,
ਬਾਬਾ ਜੀ ਇੱਕ ਵਾਰ ਨਾ ਇਹਦੇ ਸਰੀਆ ਦੱਸ ਦਿਓ ਕਿਵੇਂ ਰੱਖਦੇ ਹੋ।
ਆ ਸਰੀਆ ਰੱਖਦਾ ਜੀ, ਰੱਖ ਲੱਖੇ।
ਤੇ ਕੋਈ ਹਾਂ ਕੋਈ ਚੱਕਰ ਨਹੀਂਗਾ। ਤੇ
ਆ ਚਾਰ ਟੇਢੇ ਰੱਖੂਗਾ ਜੀ, ਚਾਰ ਲੰਬੇ, ਜਾਲ ਵਾਂਗੂ ਮੰਨਿਆ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਵਿਚਾਲੇ ਆ ਜਾਂਦਾ ਗਾ ਤਾਂ ਜੋ ਮਜ਼ਬੂਤੀ ਪੂਰੀ ਰਹਿੰਦੀ ਹੈਗੀ।
ਹਾਂਜੀ
ਤੇ ਬਾਈ ਇਸ ਤੋਂ ਬਾਅਦ ਨਾ ਆਪਾਂ ਇੱਕ ਟੈਸਟ ਵੀ ਕਰਾਂਗੇ ਇੱਟਾਂ ਤੇ ਰੱਖ ਕੇ, ਤੇ ਸਾਰੇ ਬੰਦੇ ਨੂੰ ਚੜਾ ਕੇ ਦੇਖਾਂਗੇ ਵੀ ਕਿੰਨਾ ਕੁ ਇਹ ਭਾਰ ਚੱਲਦੀ ਹੈ।
ਹਾਂਜੀ, ਹਾਂ, ਇਹ ਚਾਰ ਫੁੱਟੀ ਹੈ ਜੀ, ਇਹ ਸਾਢੇ ਚਾਰ ਤੇ ਪੰਜ, ਉਹ ਚ ਸਰੀਆ ਜ਼ਿਆਦਾ ਪਾਉਣੇ ਆਪਾਂ,
ਠੀਕ ਹੈ, ਜਿਹੜੀ ਇਸ ਤੋਂ ਵੱਡੀ ਹੋਊਗੀ ਉਹ ਤੇ ਜ਼ਿਆਦਾ ਰਹੂਗਾ।
ਉਹ ਚ ਜ਼ਿਆਦਾ ਸਖਤਾਈ ਹੈ, ਫਿਰ ਸਰੀਆ ਜ਼ਿਆਦਾ ਪਾਉਣੇ ਜੀ ਉਹ ਚ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂਜੀ ਬਾਈ ਜੀ, ਐਂ ਰੱਖ ਸਕਦੇ ਜੀ ਆਪਾਂ ਤਿੰਨ ਕੁਆਂਟਲ ਵਜਨ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ।
ਆਜੋ ਤੁਸੀਂ ਵੀ ਚੜ੍ਹ ਜਾਓ ਜੀ।
ਠੀਕ ਹੈ ਜੀ।
ਹਾਂਜੀ,
ਜੀ ਆ ਲਓ ਵੀ ਮਿੱਤਰੋ, ਸਾਰਾ weight ਦੇਤਾ ਤੇ ਛੇ ਦੇ ਵੀ ਸੱਤ ਹੀ ਹੋ ਗਏ ਮੈਨੂੰ ਲੱਗਦਾ, ਤੇ ਪਰ weight ਬਹੁਤ ਜ਼ਿਆਦਾ ਹੈਗਾ।
ਕੋ ਕੋਈ ਚੀਜ਼ ਥੱਲੇ ਨਹੀਂ ਹੈਗੀ, ਥੱਲੇ ਧਿਆਨ ਮਾਰ ਲਓ,
ਤੇ ਜੀ ਤੇ
ਸਿੱਧਾ ਸਿੱਧਾ ਕੰਮ ਆ ਵੀਰੇ।
ਹਾਂਜੀ ਬਾਈ ਦੋਸਤੋ ਤੁਸੀਂ ਦੇਖ ਸਕਦੇ ਹੋ। ਤੇ ਬਾਈ ਹੋਏ ਥੋੜਾ ਸਾਈਡ ਤੇ ਆ, ਬਿਲਕੁਲ ਸਫਾਈ ਆ ਉੱਪਰੋਂ, ਕੋਈ ਟੈਨਸ਼ਨ ਨਹੀਂ ਹੈਗੀ। ਮਤਲਬ ਅਸੀਂ ਸੱਤ ਬੰਦੇ ਚੜੇ ਆ ਤੇ ਨਾਰਮਲ ਤਿੰਨ ਕੁ ਕੁਇੰਟਲ weight ਹੈਗੀ ਹੈਗਾ।
ਤੇ ਜੋ ਬਾਈ ਹੋਰੀ ਗਾਰੰਟੀ ਵੀ ਲੈਂਦੇ ਨੇ। ਤੇ ਬਾਈ ਇੱਕ ਫਿਰ ਵੀ ਵਹਿਮ ਹੁੰਦਾਗਾ, ਇੱਕ ਤਾਂ ਆਪਾਂ ਆਪਣੇ ਦਫ਼ਤਰ 'ਚ ਲੱਗੀ ਹੋਈ ਦਿਖਾ ਦਈਏ ਕਿਵੇਂ ਲੱਗਦੀ ਹੈ, ਤੇ ਕੋਈ ਘਰ ਵਗੈਰਾ 'ਚ ਲੱਗੀ ਹੋਈ ਇੱਥੇ ਲੋਕਲ?
ਹਾਂਜੀ ਹਾਂਜੀ, ਲੱਗੀ ਹੋਈ ਹੈ, ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਕੋਠੀ 'ਚ ਪਾਈਆਂ ਹੋਈਆਂ ਨੇ ਸਾਰੀ ਕੋਠੀ 'ਚ ਉਹਨਾਂ ਨੇ, ਟੋਟਲ ਕੋਠੀ 'ਚ ਸਲੈਬਾਂ ਹੀ ਪਾਈਆਂ ਨੇ ਜੀ ਉਹਨਾਂ ਨੇ।
ਸਾਰੀ ਟੋਟਲ ਕੋਠੀ 'ਚ। ਤੇ ਜੇ ਬਾਈ ਦੋ ਮੰਜ਼ਲੀ ਕੋਠੀ ਕਰਨੀ ਫਿਰ ਵੀ ਆਪਾਂ ਕਰ ਸਕਦੇ?
ਫੇਰ ਵੀ ਕੋਈ ਦਿੱਕਤ ਨਹੀਂ ਵੀਰੇ, ਕੰਧਾਂ ਦੇ ਉੱਤੋਂ ਕੰਧਾਂ ਹੀ ਚੱਕ ਸਕਦੇ ਆਪਾਂ, ਜਾਂ ਕੰਧਾਂ ਵਾਲੀ ਜਗ੍ਹਾ ਤੇ ਬੀਮ ਲਾ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਦੇ ਉੱਪਰ ਆਪਾਂ ਜੇ ਇੱਕ ਇੱਕ ਪਲੇਟ ਮਗਰ ਆਪਾਂ ਪਰ ਸਕੁਅਰ ਫੁੱਟ ਦੇ ਵੀ ਤਿੰਨ ਕੁਇੰਟਲ ਤੱਕ ਵਜਨ ਆਪਾਂ ਦੇ ਸਕਦੇ ਹਾਂ।
ਹਾਂ ਜੀ, ਆਪਾਂ ਹੁਣ ਦੇਖ ਹੀ ਦੇਖਿਆ ਜੀ,
ਦੇ ਸਕਦੇ ਹਾਂ ਜੀ।
ਜੀ ਬਾਈ,
ਜਦੋਂ ਲੋਕ ਚ ਲੋਕ ਪੈ ਜਾਂਦਾ ਜੀ, ਫਿਰ ਤਾਂ ਵੱਧ ਵੀ ਰੱਖ ਸਕਦੇ ਨਾ ਆਪਾਂ, ਤਾਂ ਕੱਲੀ ਸਲੈਬ ਦੇ ਉੱਪਰ ਰੱਖਿਆ ਤਿੰਨ ਕੁਆਂਟਲ ਤਾਂ ਵੀਰੇ।
ਵੱਧ ਵੀ ਰੱਖ ਸਕਦੇ ਆ। ਠੀਕ ਹੈ ਬਾਈ ਜੀ।
ਹਾਂਜੀ,
ਲਓ ਵੀ ਦੋਸਤੋ, ਤੁਸੀਂ ਦੱਸੋ ਵੀ ਲੈਂਟਰ ਪਿਆ ਹੈਗਾ, ਬਾਈ ਹੋਰਾਂ ਦੀ ਸਲੈਬਾਂ ਲੱਗੀਆਂ ਨੇ, ਬਹੁਤ ਜ਼ਿਆਦਾ ਸਫਾਈ ਹੈਗੀ। ਤੇ ਇੱਕ ਚੀਜ਼ ਇੱਥੇ ਖਾਸ ਬਈ, ਉੱਪਰ ਟਾਇਲ ਲੱਗੀ ਜਾਂ ਮਿੱਟੀ ਪਾਈ ਹੋਈ ਹੈ?
ਉੱਪਰ ਟਾਇਲ ਮਿੱਟੀ ਪਾ ਕੇ ਟਾਇਲ ਲੱਗੀ ਹੋਈ ਆ ਵੀਰੇ।
ਠੀਕ ਹੈ ਜੀ।
ਹਾਂ,
ਜਿਹੜੇ ਨਾ ਮਿੱਤਰ ਬਾਈ ਕਮੈਂਟ ਕਰਦੇ ਆ ਵੀ ਕਈ ਵਾਰ ਕਹਿ ਜਾਂਦੇ ਨੇ ਵੀ ਬਾਈ ਪਾਣੀ ਲੀਕ ਹੋ ਸਕਦਾ, ਆਹ ਦੇਖੋ ਬਾਈ ਹੋਰਾਂ ਦਾ ਮੇਨ ਦਫ਼ਤਰ ਹੈਗਾ, ਸਾਰਾ ਸਮਾਨ ਪਿਆ ਤੇ ਉੱਪਰ ਹੀ ਪਤਾ ਲੱਗ ਜਾਂਦਾ ਬਾਈ ਜੇ ਲੀਕੇਜ ਹੋਊਗੀ ਜਾਂ ਕੋਈ ਵੀ ਪ੍ਰੋਬਲਮ ਹੋਊ।
ਆਹ ਸਮਾਨ ਪਿਆ ਵੀਰੇ ਆਪਣਾ ਸਾਰਾ ਥੱਲੇ। ਹਾਂ, ਉਹ ਤੇ ਸੇਮ ਆ ਜਾਂਦੇ ਆ ਵੀਰੇ, ਪਤਾ ਲੱਗ ਜਾਂਦਾ ਫਿਰ।
ਤੇ ਇੱਕ ਬਾਈ ਚੀਜ਼ ਹੋਰ ਹੈ ਇੱਥੇ ਖਾਸ ਪੁੱਛਣ ਵਾਲੀ, ਇਹਨੂੰ ਆਪਾਂ ਜੇ ਕੱਲ ਨੂੰ ਮੰਨ ਲਓ, ਹੁਣ ਤਾਂ ਚਲੋ ਟਾਇਲ ਲਵਾ ਰੱਖੀ ਤੁਸੀਂ ਪਸ਼ੂਆਂ ਵਾਲੇ ਥਾਂ ਤੇ, ਤਾਂ ਜੇ ਲੀਕ ਵੀ ਹੋ ਜੂ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ, ਆਪਾਂ ਉੱਪਰ ਕੁਝ ਨਹੀਂ ਪਾਉਣਾ ਜਾਂ ਮਿੱਟੀ ਪਾਤੀ ਇਕੱਲੀ।
ਹਾਂਜੀ ਹਾਂਜੀ, ਮਿੱਟੀ ਪਾ ਕੇ ਹੁੰਦਾ ਨਹੀਂ ਜੀ, ਪਹਿਲਾਂ ਘਰਾਂ ਦੇ ਮਕਾਨਾਂ ਤੇ ਕੱਲੀ ਮਿੱਟੀ ਓ ਪਾਈ ਹੁੰਦੀ ਸੀ, ਟਾਇਲ ਵਾਲੇ ਦੇ ਉੱਤੇ ਉਹ ਵੀ ਨਹੀਂ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ। ਤੇ ਬਈ ਫਿਰ ਇਹਨੂੰ ਆਪਾਂ ਚੇਂਜ ਕਰਕੇ ਜੇ ਆਪਾਂ ਕੱਲ ਨੂੰ ਬਰਾਂਡਾ ਪਤਾ ਲੱਗ,
ਜਿੱਥੇ ਮਰਜ਼ੀ ਪਾ ਲਓ ਜੀ,
ਹਾਂਜੀ
ਹਾਂ ਇਹ ਸਭ ਤੋਂ ਵੱਡਾ ਪੁਆਇੰਟ
ਜਿੱਥੇ ਮਰਜ਼ੀ।
ਹਾਂਜੀ,
ਹੈ ਹਨਾ।
ਲੈਂਟਰ ਦਾ ਭੰਨ ਨਹੀਂ ਸਕਦੇ ਜੀ, ਅੱਧਾ ਵੀ ਨਹੀਂ ਨਿਕਲਦਾ। ਇਹ ਤਾਂ ਸਾਰੀ ਕਾਮਯਾਬ ਆ, ਸਰੀਆ
ਲੈਂਟਰ ਜਦੋਂ ਸਰੀਆ ਵੀ ਨਹੀਂ ਨਿਕਲਦਾ ਬਈ ਚੱਕਿਆ
ਸਰੀਆ ਵੀ ਨਿਕਲਦਾ।
ਵੀ ਨਿਕਲਦਾ ਜੀ।
ਜੀ।
ਇਹ ਸਾਰੀ ਚੀਜ਼ ਕਾਮਯਾਬ ਆ, ਜਦੋਂ ਮਰਜ਼ੀ ਉੱਪਰ ਚੱਕ ਲਓ, ਜਿਵੇਂ ਮਰਜ਼ੀ ਪਾ ਲਓ।
ਇਹ ਬਈ ਇੱਕ ਬਹੁਤ ਧਿਆਨਯੋਗ ਚੀਜ਼ ਹੈ ਦੋਸਤੋ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਤੇ ਲੱਖਾਂ ਕਰੋੜਾਂ ਰੁਪਏ ਲਾਉਣੇ ਆ, ਪਰ ਉਹਦੇ ਵਿੱਚ ਜੇ ਆਪਾਂ ਪਸ਼ੂਆਂ ਲਈ ਜਾਂ ਕੋਈ ਘਰ ਬਣਾ ਰਹੇ ਆ ਜਾਂ ਕੋਈ ਵੀ ਆਪਣੀ ਜਗ੍ਹਾ ਗਈ ਕਿਤੇ ਖੇਤ ਆਪਾਂ ਕੋਠਾ ਬਣਾ ਰਹੇ ਆ, ਤਾਂ ਇਹਨੂੰ ਜਦੋਂ ਮਰਜ਼ੀ ਖੇਤ ਵਾਲਾ ਕੋਠਾ ਬਦਲਣਾ ਗਾ ਤਾਂ ਜਦੋਂ ਮਰਜ਼ੀ ਪਲੇਟਾਂ ਲਾ ਲਓ,
ਹਾਂਜੀ,
ਇਹ
ਰੇਟ
ਸਰੀ ਆਪਣਾ ਗਾਡਰ ਵੀ ਬਾਜੂਗਾ, ਇਹ ਵੀ ਬਾਜੂਗਾ
ਇਹ ਤਾਂ ਜੀ ਹੁਣ ਤੁਸੀਂ ਲਾ ਲਓ ਡਾਊਨ ਸੀਲਿੰਗ ਕਰਾ ਦਿਓ, ਇਹਦਾ ਕੋਠੀ ਓ ਬਣ ਗਈ।
ਇਹ ਵੀ ਬਚ ਗਈ,
ਜੀ। ਪਤਾ ਹੀ ਨਹੀਂ ਲੱਗਦਾ ਹਨਾ ਬਾਈ।
ਹੁਣ ਪਤਾ ਹੀ ਨਹੀਂ ਲੱਗਦਾ ਜੀ।
ਪਤਾ ਹੀ ਨਹੀਂ ਲੱਗਦਾ ਜੀ।
ਹੁਣ ਆਪਣੇ ਘਰੇ ਘਰ ਰਸੋਈ ਦੇ ਲੱਖ ਰੁਪਇਆ ਲਾਇਆ ਕਿਚਨ ਤੇ, ਤੇ ਹੁਣ ਤੁਸੀਂ ਲੱਖ ਰੁਪਇਆ ਲਾ ਕੇ ਅਸੀਂ ਇਹੀ ਪਾਈਆਂ ਨਹੀਂ ਸਾਰੀਆਂ।
ਠੀਕ ਹੈ ਜੀ। ਜੀ
ਹੁਣ ਤੂੰ ਕਿੱਥੇ ਲਾ ਲਓ ਜੀ ਪੁਰਾਣਾ ਘਰ ਤੇ ਕਿੱਥੇ ਢੇੜ ਦੇ ਕਿੱਥੇ, ਹੁਣ ਤੂੰ ਮੈਸਾਂ ਚਾੜ ਦਾਂਗੇ ਚੱਕ ਕੇ ਉਹਨਾਂ ਨੂੰ, ਕਿੱਥੇ ਹੁਣ ਲੱਖ ਰੁਪਏ ਲੈਂਟਰ ਲੈਂਟਰ ਖਾ ਜਾਂਦਾ।
ਜੀ ਜੀ ਤੇ
ਹੁਣ ਤੁਸੀਂ ਲਾ ਲਓ ਸੱਤ ਹਜ਼ਾਰ ਦਾ ਕਾਊਂਟਰ ਸਰੀ ਹੋ ਰਿਹਾ, ਕਿੱਥੇ ਵਾਕਿਆ ਜੀ ਕੰਮ।
ਜੀ ਬਾਈ ਜੀ
ਬਹੁਤ ਫਰਕ ਪੈਂਦਾ ਜੀ, ਆਪਾਂ ਸੋਚੀਏ ਥੋੜ੍ਹੀ ਥੋੜ੍ਹੇ ਨਾਲ ਹੀ ਆਪਾਂ ਬਹੁਤ ਅੱਗੇ ਵਗ ਜਾਂਦਾ ਬੰਦਾ ਜੀ।
ਜੀ। ਤੇ ਬਾਈ ਇੱਕ ਡਿਲੀਵਰੀ ਦਾ ਦੱਸ ਦਈਏ ਆਪਾਂ ਵੀ ਕਿੰਨੇ ਦਿਨਾਂ 'ਚ ਜੇ ਕੋਈ ਆਰਡਰ ਦਿੰਦਾ ਗਾ?
ਹਾਂਜੀ, ਉਹ ਕੋਈ ਦਿੱਕਤ ਨਹੀਂ ਜੀ ਆਪਾਂ ਨੂੰ। ਜੇ ਪੰਜਾਹ ਸੱਠ ਸਲੈਬਾਂ ਚਾਹੀਦੀਆਂ ਨੇ ਤਾਂ ਗੱਡੀਆਂ ਤੀਹ ਰੁਪਏ ਕਿਲੋਮੀਟਰ ਜਾਂਦੀਆਂ ਨੇ ਜੀ।
ਠੀਕ ਹੈ ਜੀ,
ਜੇ ਸੌ ਡੇਢ ਸੌ ਸਲੈਬ ਜਾਂਦੇ ਤਾਂ ਟਰੈਕਟਰ ਪਝੱਤਰ ਰੁਪਏ ਕਿਲੋਮੀਟਰ ਭੇਜਦੇ ਆ ਜੀ।
ਠੀਕ ਹੈ ਜੀ। ਤੇ ਕਿੰਨੇ ਦਿਨਾਂ 'ਚ ਭੇਜ ਦਿੰਦਾ ਬਾਈ ਜੇ ਅੱਜ ਮੈਂ ਤੁਹਾਨੂੰ ਆਰਡਰ ਦਿੰਦਾ?
ਹਾਂਜੀ,
ਹਫ਼ਤੇ ਦਸ ਦਿਨ,
ਹਫ਼ਤੇ 'ਚ ਚਾਰ ਦਿਨਾਂ 'ਚ ਭੇਜ ਦਿੰਦੇ ਜੀ। ਹਾਂ ਹਾਂ ਜੀ, ਹਾਂਜੀ
ਚਾਰ ਦਿਨਾਂ 'ਚ ਭੇਜ ਦਿੰਦਾ। ਠੀਕ ਹੈ ਜੀ।
ਹਫ਼ਤਾ ਜੀ,
ਤੇ ਅੱਗੇ ਉਹ ਮੌਕੇ ਤੇ ਦੱਸਿਆ ਜਾਂਦਾ ਜੇ ਕਈ ਵਾਰ ਦੂਰ ਦਾ।
ਹਾਂਜੀ, ਉਹ ਇਸ ਟਾਈਮ ਮਾਲ ਪਿਆ ਜੀ ਕੱਢਿਆ,
ਹਫ਼ਤਾ ਜੀ ਹਫ਼ਤਾ ਸਾਡੇ ਲਵੇ ਮਾਲ ਕੱਢਿਆ ਪਿਆ ਜੀ, ਜਿਹੜਾ ਹੁਣ ਦਸ ਪੰਦਰਾਂ ਦਿਨਾਂ ਚ ਮਾਲ ਅਸੀਂ ਭੇਜ ਸਕਦੇ ਹਾਂ।
ਠੀਕ ਹੈ ਬਾਈ ਜੀ,
ਇਹ ਤੋਂ ਹੁਣ ਤੇ ਤੋਂ ਬਾਅਦ ਖਿੱਚ ਹੋਣ ਲੱਗ ਗਈ ਮਾਲ ਦੀ, ਤੋਂ ਬਾਅਦ ਤਾਂ ਮਾਲ ਹੀ ਨਹੀਂ ਰਹਿਣਾ ਦਸ
ਉਦੋਂ ਬਾਅਦ ਮਾਲ ਵਿਕ ਜਾਂਦਾ ਜੀ, ਫਿਰ ਆਰਡਰ ਤੇ
ਠੀਕ ਹੈ ਜੀ
ਦਿਨਾਂ ਨੂੰ, ਉਹ ਤੋਂ ਬਾਅਦ ਫਿਰ ਉਸ ਹਿਸਾਬ ਨਾਲ ਡਿਮਾਂਡ ਹੋ ਜਾਂਦੀ।
ਆਰਡਰ ਤੇ ਭੇਜਦੇ ਆ ਜੀ ਫਿਰ।
ਜੀ।
ਹਾਂਜੀ
ਲਓ ਵੀ ਮਿੱਤਰੋ, ਤੇ ਇੱਕ ਬਾਈ ਹੋਰਾਂ ਨੇ ਨਾ ਘਰ ਬਣਾਇਆ ਹੋਇਆ ਇੱਥੇ, ਉਹ ਵੀ ਆਪਾਂ ਦਿਖਾਵਾਂਗੇ ਵੀ ਕਿਵੇਂ ਲੱਗਦੀ ਹੈ ਛੱਤ, ਕਿਉਂਕਿ ਤੁਹਾਡੇ ਮਨ ਦੇ ਵਿੱਚ ਕੋਈ ਵਹਿਮ ਨਾ ਰਹੇ ਜੀ ਵੀ ਯਾਰ ਕਿਤੇ ਇਹ ਚੀਜ਼ ਦੀ ਵੀਡੀਓ ਪਾਤੀ ਵੀ ਕੱਲ੍ਹ ਨੂੰ ਸਾਡਾ ਨੁਕਸਾਨ ਨਾ ਹੋ ਜੇ।
ਹਾਂ,
ਪਰ ਬਾਈ ਹੋਰਾਂ ਨੇ ਇੱਕ ਇੱਕ ਚੀਜ਼ ਆਪਦੇ ਦਫ਼ਤਰ 'ਚ ਵੀ ਕਰੀ ਹੋਈ ਹੈ ਤੇ ਉਹ ਘਰ ਦੇ ਵਿੱਚ ਵੀ ਆਪਦੇ ਪਿੰਡ ਬਣਾਇਆ ਹੋਇਆ ਹੈਗਾ।
ਬਣਾਇਆ ਹੋਇਆ।
ਕਿਹੜੇ ਪ੍ਰੋਡਕਟ ਮਿਲਦੇ ਆਪਣੇ ਕੋਲੇ?
ਇਹ ਵੀਰੇ ਖੰਭੇ ਵੀ ਮਿਲਦੇ ਨੇ, ਪੋਲ ਤਾਰ ਲਾਉਣ ਵਾਸਤੇ ਜਾਂ ਕੋਈ ਅੰਗੂਰਾਂ ਦਾ ਆਪਾਂ ਬਾਗ ਲਾਉਣਾ।
ਜੀ
ਇਹ ਛੇ ਫੁੱਟੇ ਸੱਤ ਫੁੱਟੇ ਖੰਭੇ ਵੀਰੇ, ਚਾਰ ਚਾਰ ਸਰੀਏ ਨੇ ਇੱਕ ਖੰਭੇ ਦੇ ਵਿੱਚ।
ਜੀ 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 ਸਫਾਈ ਬਹੁਤ ਆ ਬਾਈ ਇਹਨਾਂ ਦੀ।
ਤੇ ਹਾਂਜੀ, ਸਫਾਈ ਤਾਂ ਜੀ ਬਹੁਤ ਹੈ ਜੀ।
ਜੀ
ਤੇ ਇੱਕ ਆ ਦੀਵਾਰ ਵਾਸਤੇ ਜੀ, ਜਿਵੇਂ ਆਪਾਂ ਪਲੇਟਾਂ ਲੈਣੀਆਂ ਜਾਂ ਖੰਭੇ ਲੈਣੇ ਦੀ ਬਾਉਂਡਰੀ ਮਾਰਨੀ ਹੋਵੇ, ਇਹ ਵੀ ਮਿਲਦੀਆਂ ਨੇ, ਉਹ ਵੀ ਆਪਣੇ ਲਈ ਹੱਲ ਹੈਗਾ ਜੀ।
ਠੀਕ ਹੈ ਜੀ। ਜੇ ਪੱਕੀ ਬਾਉਂਡਰੀ ਮਾਰਨੀ ਉਹ ਵੀ ਆਪਣੇ ਕੋਲੇ ਹੱਲ ਹੋ ਜਾਊਗਾ।
ਤੇ ਬਾਕੀ ਨਾ ਆਹ ਸਲੈਬਾਂ ਆ ਗਈਆਂ, ਕਈ ਵਾਰ ਆਪਾਂ ਨੂੰ ਕੋਈ ਸਾਈਡ ਤੇ ਕਾਨ ਆ ਗਿਆ ਜਾਂ ਵੱਢਣੀ ਪਊ, ਵੱਢਣ ਦੀ ਲੋੜ ਨਹੀਂ ਜੀ।
ਠੀਕ ਹੈ ਜੀ,
ਇਹ ਫੁੱਟ ਵਾਲੀਆਂ ਵੀ ਹੈਗੀਆਂ ਨੇ ਆਪਣੇ ਲਵੇ ਜੀ, ਤਿੰਨ ਫੁੱਟੀ, ਸਾਢੇ ਤਿੰਨ ਫੁੱਟੀ, ਚਾਰ ਫੁੱਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਚੌੜਾਈ ਫੁੱਟ ਦੀ ਹੈ ਜੀ।
ਜੀ
ਇਹ ਸਾਈਡ ਤੇ ਪੈਂਦੀ ਹੈ ਜਿੱਥੇ ਜਗ੍ਹਾ ਘੱਟ ਕੋਈ ਹੋਵੇ ਜੀ,
ਜਿੱਥੇ ਜਗ੍ਹਾ ਘੱਟ ਹੋ ਗਈ, ਇਹ ਨਹੀਂ ਹੈਗਾ ਵੀ ਵੱਡੀ ਪਲੇਟ ਵੱਢਣੀ ਪਊਗੀ, ਉਹੇ ਜਿਹੇ ਹਿਸਾਬ ਨਾਲ ਵੰਡ ਕੇ ਦੇ ਦਿੰਦੇ ਨੇ।
ਵੱਢਣੀ। ਹਾਂ ਜੀ, ਜੇ ਉਹ ਆਪਾਂ ਨੂੰ ਕੱਟਣੀ ਪੈ ਜੀ ਸਲੈਬ, ਉਹਨੂੰ ਝਿਰੀਆਂ ਮਾਰਨ ਵਾਲਾ ਕਟਰ ਕੱਟ ਦਿੰਦਾ ਜੀ। ਹਾਂਜੀ, ਕੱਟ ਦਿੰਦਾ ਜੀ।
ਠੀਕ ਹੈ, ਉਹਨੂੰ ਕੱਟ ਦਿੰਦਾ। ਇਹ ਵੀ ਗੱਲ ਇੱਕ ਚੰਗੀ ਦੱਸੀ ਹੈ ਬਾਈ ਤੁਸੀਂ ਜੀ।
ਹਾਂਜੀ
ਹਾਂਜੀ ਬਾਈ, ਇਹ ਘਰ ਦੀ ਗੱਲ ਕਰਦੇ ਜਿੱਥੇ ਆਪਣੀ ਸਲੈਬ ਪਈ ਹੋਈ ਹੈ।
ਹਾਂਜੀ ਬਾਈ ਜੀ, ਇਹ ਆਪਣੀ ਸਲੈਬ ਪਈ ਹੋਈ ਹੈ ਜੀ, ਆਪਣੇ ਯਾਰ ਦੋਸਤ ਦਾ ਘਰ ਹੈ ਜੀ, ਮੁੰਡੇ ਦਾ, ਆਪਣੀ ਰਿਸ਼ਤੇਦਾਰੀ ਵੀ ਹੈ ਜੀ ਇਹਨਾਂ ਨਾਲ। ਇਹਨਾਂ ਦੇ ਸਾਰੇ ਮਕਾਨ ਦੇ ਵਿੱਚ ਇਹ ਪੰਦਰਾਂ ਸੌ ਅਠਾਰਾਂ ਸੌ ਸਕੁਅਰ ਫੁੱਟ ਹੋਊਗਾ ਜੀ।
ਜੀ ਠੀਕ ਹੈ ਜੀ,
ਇਹ ਸਲੈਬ ਪਈ ਹੋਈ ਹੈ ਆਪਣੀ ਸਾਰੀ ਆਹ ਕਮਰਿਆਂ 'ਚ ਵੀ ਜੀ।
ਠੀਕ ਹੈ, ਸਾਰੇ ਕਮਰਿਆਂ 'ਚ।
ਹਾਂਜੀ, ਉੱਪਰ ਫਰਸ਼ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ ਜੀ। ਦੋਸਤੋ, ਉੱਪਰੋਂ ਆਪਾਂ ਇੱਕ ਸ਼ਾਟ ਲੈ ਲਾਂਗੇ, ਪਰ ਇੱਕ ਚੀਜ਼ ਤੁਸੀਂ ਖਾਸ ਇਹ ਦੇਖੋ ਵੀ ਚਾਰ ਸਾਲ ਤੇ ਲਓ ਵੀ ਮਿੱਤਰੋ, ਚਾਰ ਸਾਲ ਹੋ ਗਏ, ਕੋਈ ਵੀ ਇੱਕ ਕਹਿੰਦੇ ਹੁੰਦੇ ਨਾ ਪਾਣੀ ਦਾ ਤੌਂਕਾ ਤੱਕ ਨਹੀਂ ਆਇਆ ਹੋਇਆ ਵੀ ਕਿਤੇ ਕੋਈ ਦਿੱਕਤ ਹੋਵੇ।
ਇਹਨੂੰ ਚਾਰ ਸਾਲ ਹੋ ਗਏ ਜੀ ਪਈ ਨੂੰ। ਹਾਂਜੀ
ਤੇ ਉੱਪਰ ਇਹਦੇ ਟਾਇਲ ਲੱਗੀ ਹੋਈ ਹੈ ਬਾਈ।
ਹਾਂਜੀ, ਉੱਪਰ ਇਹਦੇ ਟਾਇਲ ਲੱਗੀ ਹੋਈ ਹੈ ਜੀ।
ਠੀਕ ਆ ਬਾਈ ਜੀ। ਤੇ ਲਓ ਵੀ ਦੋਸਤੋ, ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਦਿੱਤਾ ਗਾ ਤੇ ਕੋਈ ਵੀ ਤੁਹਾਡੀ ਕੁਐਰੀ ਹੈ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।